ਦੋਸਤੋ, ਕੀ ਤੁਸੀਂ ਜਾਣਦੇ ਹੋ B S N L ਦਾ ਅਠਾਰਾਂ ਸੌ ਕਰੋੜ ਰੁਪਈਆ ਅੰਬਾਨੀ ਬਿੱਲ ਦੇਣਾ ਭੁੱਲ ਗਏ? ਤੇ ਇਹਦੇ ਵਿੱਚ ਗੱਲ ਇਹ ਆਉਂਦੀ ਆ, C A G ਦੀ ਇੱਕ ਰਿਪੋਰਟ ਬਣਦੀ ਆ ਤੇ ਉਹਦੇ ਵਿੱਚ ਇੱਕ ਐਗਰੀਮੈਂਟ ਹੁੰਦਾ ਦੋ ਹਜ਼ਾਰ ਚੌਦਾਂ ਦੇ ਵਿੱਚ ਰਿਲਾਇੰਸ ਨਾਲ ਕਿ B S N L ਦੇ ਸਾਰੇ ਟਾਵਰ ਇੰਡੀਆ ਵਾਈਡ, ਪੂਰੇ ਇੰਡੀਆ ਦੇ ਟਾਵਰ, ਆਲ ਓਵਰ ਇੰਡੀਆ, ਤੇ ਉਹ ਵਰਤੇ ਜਾਣਗੇ ਰਿਲਾਇੰਸ ਵੱਲੋਂ ਜੀਓ ਨੂੰ ਲਾਂਚ ਕਰਨ ਦੇ। ਜੀਓ ਇੱਕ ਬਿੱਲ ਦਿੰਦਾ ਹੈ B S N L ਨੂੰ, ਤੇ B S N L ਦੇਖੋ ਕਿੱਦਾਂ ਨਿਕੰਮਾ ਹੋਇਆ ਹੋਇਆ ਸਿਸਟਮ, ਉਹ ਬਿੱਲ ਭਰਨਾ ਹੀ ਭੁੱਲ ਜਾਂਦੇ ਨੇ ਜੀਓ ਦਾ। ਇਹ ਮਿੱਤਰਤਾ ਨਿਭਾਈ ਜਾ ਰਹੀ ਹੈ ਮੋਦੀ ਜੀ ਵੱਲੋਂ ਆਪਣੇ ਪਰਮ ਮਿੱਤਰ ਜਿਹੜੇ ਹੈਗੇ ਨੇ ਇਹਨਾਂ ਦੇ, ਅਡਾਨੀ, ਅੰਬਾਨੀ। ਤੇ ਅੱਗੇ ਚੱਲਦੇ ਹਾਂ ਜੀ, ਇਹਦੇ ਨਾਲ ਸੋਲਾਂ ਹਜ਼ਾਰ ਕਰੋੜ ਦਾ ਸਕੈਮ ਹੋ ਗਿਆ, ਪਤਾ ਹੀ ਨਹੀਂ ਲੱਗਿਆ ਉਹ ਪੈਸਾ ਕਿਵੇਂ ਗਿਆ, ਕਿੱਧਰ ਗਿਆ। ਬੀਜੇਪੀ ਗਵਰਨਮੈਂਟ ਨੇ ਇਹਦੇ ਨਾਲ B S N L ਦੀ ਇੱਕ ਤਰੀਕੇ ਨਾਲ ਬਲੀ ਦਿੱਤੀ। ਥੋੜਾ ਪਿੱਛੇ ਚੱਲਦੇ ਹਾਂ ਦੋਸਤੋ, B S N L ਜਦੋਂ ਕਾਂਗਰਸ ਦੀ ਸਰਕਾਰ ਸੀ, ਡਾਕਟਰ ਮਨਮੋਹਨ ਸਿੰਘ ਜੀ ਪੀਐਮ ਸੀਗੇ, B S N L ਇਹਨਾਂ ਕੰਪਨੀਆਂ ਦਾ ਸਾਰਿਆਂ ਦਾ ਲੀਡਰ ਹੁੰਦਾ ਸੀਗਾ ਤੇ B S N L ਦਾ ਸਾਲਾਨਾ ਪ੍ਰੋਫਿਟ ਛੱਬੀ ਹਜ਼ਾਰ ਕਰੋੜ ਰੁਪਏ ਦਾ ਕੱਲਾ ਪ੍ਰੋਫਿਟ ਹੁੰਦਾ ਸੀ। ਤੇ ਅੱਜ ਦੀ ਘੜੀ ਦੇ ਵਿੱਚ ਦੇਖਿਆ ਜਾਵੇ, ਦੋ ਹਜ਼ਾਰ ਪੱਚੀ ਚੱਲ ਰਿਹਾ, ਕੋਈ B S N L ਦਾ ਸਿਮ ਯੂਜ਼ ਕਰਦਾ? ਨਹੀਂ ਕਰਦਾ, ਕਿਉਂਕਿ ਜਾਂ ਤਾਂ ਨੈਟਵਰਕ ਨਹੀਂ ਆਉਂਦੇ, ਇੰਟਰਨੈਟ ਨਹੀਂ ਚੱਲਦਾ। three G, I think three G supported ਹੈ B S N L, four G, five G ਤਾਂ ਛੱਡੋ, ਕੀ ਕਹਿਣੇ ਆ। B S N L ਨੂੰ ਇੱਕ ਸਾਜ਼ਿਸ਼ ਦੇ ਤਹਿਤ ਫੇਲ ਕੀਤਾ ਗਿਆ। B S N L ਦੇ ਸਾਰੇ ਟਾਵਰ ਜੀਓ ਨੂੰ ਇੱਕ ਸਾਜ਼ਿਸ਼ ਦੇ ਤਹਿਤ ਦਿੱਤੇ ਗਏ। ਇਹਦੇ ਵਿੱਚ ਹੋਰ ਵੀ ਕੰਪਨੀਆਂ ਆਉਂਦੀਆਂ ਨੇ, ਜਿਵੇਂ ਵੋਡਾਫੋਨ, ਆਈਡੀਆ, ਏਅਰਟੈਲ, ਉਹਨਾਂ ਨੂੰ ਬਿਲਕੁਲ ਨਹੀਂ ਦਿੱਤਾ ਗਿਆ ਕੁਝ ਵੀ। ਤੁਸੀਂ ਸੋਚ ਸਕਦੇ ਹੋ, ਇਹ ਸਾਰਾ ਕੁਝ ਮੋਦੀ ਜੀ ਨੇ ਆਪਣੇ ਮਿੱਤਰ ਦੀ ਮਿੱਤਰਤਾ ਨਿਭਾਉਣ ਲਈ ਇਹ ਸਾਰਾ ਕੁਝ। ਇਹਦੇ ਵਿੱਚ ਇੱਕ ਗੱਲ ਹੋਰ ਹੈ, B S N L ਉਹਨਾਂ ਨੂੰ ਇਹ ਸੀ ਇਹ ਖਤਮ ਹੋ ਜਾਊਗਾ, ਮਰ ਜਾਊਗਾ ਤੇ ਉਹਦੇ ਸਾਰੇ ਕਸਟਮਰ ਜਾ ਕੇ ਸ਼ਿਫਟ ਜੀਓ ਦੇ ਵਿੱਚ ਹੋ ਜਾਣਗੇ। ਦੋਸਤੋ, ਇਹ ਸਕੈਮ ਹੁਣ ਬਾਹਰ ਆ ਗਿਆ ਤੇ ਮੈਂ ਦੇਖ ਰਿਹਾ ਸੀ ਕੁਝ ਕੁ ਵਧੀਆ ਲੋਕਾਂ ਨੇ ਇਸ ਤੇ ਮਤਲਬ ਵੀਡੀਓ ਵੀ ਬਣਾਈ, ਇਹਦੇ ਖਿਲਾਫ ਬੋਲੇ ਵੀ, ਪਰ ਜਿਹੜਾ ਮੇਨ ਸਟ੍ਰੀਮ ਮੀਡੀਆ ਇੰਡੀਆ ਦਾ, ਉਹ ਬਿਲਕੁਲ ਬੰਦ ਹੈ, ਇਹਦੇ ਤੇ ਕੋਈ ਖਬਰ ਨਹੀਂ ਦੇ ਰਿਹਾ। ਸ਼ਰਮ ਆਉਣੀ ਚਾਹੀਦੀ ਹੈ ਇਦਾਂ ਦੇ ਮੀਡੀਆ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ ਜੀ।